ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਜੈ ਭੀਮ ਜੈ ਭਾਰਤ ਦੇ ਨਾਅਰਿਆਂ ਨਾਲ ਗੂੰਜਿਆ jandiala guru. ਬੰਦ ਦੌਰਾਨ ਪੱਤਾ ਵੀ ਨਹੀਂ ਹਿੱਲਣ ਦਿੱਤਾ। ਬਾਬਾ ਸਾਹਿਬ ਦੇ ਅਪਮਾਨ ਤੇ ਭੜਕੇ ਦਲਿਤ ਭਾਈਚਾਰੇ ਦੇ jandiala guru ਦੇ ਲੋਕ। ਦਲਿਤ ਭਾਈਚਾਰੇ ਵੱਲੋਂ ਭਾਰਤੀ ਸੰਵਿਧਾਨ ਡਾਕਟਰ ਭੀਮ ਰਾਓ ਅੰਬੇਡਕਰ ਦੇ ਬੁੱਤ ਦਾ ਅਪਮਾਨ ਕਰਨ ਵਾਲੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਨੂੰ ਲੈ ਕੇ ਅੱਜ jandiala guru ਬੰਦ ਰਿਹਾ। ਆਓ ਦੇਖਦੇ ਹਾਂ jandiala guru ਦੇ ਬੰਦ ਦੌਰਾਨ ਕੁਝ ਤਸਵੀਰਾਂ।
ਜੈ ਭਾਰਤ! ਆਵਾਜ਼ ਦਿਓ! ਆਵਾਜ਼ ਦਿਓ! ਆਵਾਜ਼ ਦਿਓ! ਧਾਰਮਿਕ ਸ਼ਕਤੀ! ਧਾਰਮਿਕ ਸ਼ਕਤੀ!
ਹਾਂਜੀ ਵੀਰ ਜੀ, ਅੱਜ ਦੇ ਜੋ ਰੋਸ ਪ੍ਰਦਰਸ਼ਨ ਬਾਰੇ ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲੇ ਜੈ ਭੀਮ, ਜੈ ਭਾਰਤ। ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਆ, ਇਹ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ, ਪੂਰੀ ਸੰਸਥਾਵਾਂ ਵਾਂ ਜਿੰਨੀਆਂ ਵੀ ਆ jandiala guru ਦੇ ਵਿੱਚ ਕੰਮ ਕਰਦੀਆਂ, ਉਹਨਾਂ ਦੇ ਸਹਿਯੋਗ ਦੇ ਨਾਲ ਸ਼ਹਿਰ ਬੰਦ ਕਰਵਾਇਆ ਗਿਆ। ਸਾਨੂੰ ਰੋਸ ਸੀਗਾ ਕਿ ਜੋ 26 ਜਨਵਰੀ ਵਾਲੇ ਦਿਨ ਘਿਨਾਉਣੀ ਹਰਕਤ ਕੀਤੀ ਗਈ amritsar ਦੇ ਵਿੱਚ, ਮੂਰਤੀ ਦੇ ਨਾਲ ਤੋੜ ਭੰਨ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਸੰਵਿਧਾਨ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਉਸ ਸਬੰਧ ਦੇ ਵਿੱਚ ਸ਼ਹਿਰ ਬੰਦ ਦੀ ਅਪੀਲ ਕੀਤੀ ਆ। ਸ਼ਹਿਰ ਵਾਸੀਆਂ ਦਾ ਬਹੁਤ ਵਧੀਆ ਸਹਿਯੋਗ ਮਿਲਿਆ।
ਇਹ ਅਜੇ ਤੱਕ ਜਿਹੜੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਜੀ, ਪ੍ਰਸ਼ਾਸਨ ਵੱਲੋਂ ਕੋਈ?
ਪੁਲਿਸ ਵੱਲੋਂ ਜਿਹੜੀਆਂ ਧਾਰਾਂ ਲਗਾਈਆਂ ਗਈਆਂ ਵਾ, ਸਾਡੇ ਸਮਾਜ ਨੂੰ ਉਹਦੇ ਨਾਲ ਸੰਤੁਸ਼ਟੀ ਨਹੀਂ ਆ। ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੀ ਇੱਕ ਮਿਸਾਲ ਬਣ ਜੇ ਕਿ ਉਸ ਬੰਦੇ ਨੂੰ ਇਹੋ ਜਿਹੀ ਸਜ਼ਾ ਮਿਲੇ, ਅਗਾਂਹ ਕੋਈ ਇਹੋ ਜਿਹੀ ਘਿਨਾਉਣੀ ਹਰਕਤ ਕਰਨ ਦੀ ਕੋਸ਼ਿਸ਼ ਨਾ ਕਰੇ। ਅਵਲ ਤਾਂ ਦੇਸ਼ ਵਿਦਰੋਹੀ ਦਾ ਪਰਚਾ ਕੀਤਾ ਜਾਵੇ, ਉਹਨੂੰ ਦੇਸ਼ ਨਿਕਾਲਾ ਦਿੱਤਾ ਜਾਵੇ, ਨਹੀਂ ਤਾਂ ਉਹਦੇ ਹੱਥ ਪੈਰ ਵੱਢ ਕੇ ਉਸ ਬੰਦੇ ਨੂੰ ਸਜ਼ਾ ਦਿੱਤੀ ਜਾਵੇ, ਤਾਂ ਕਿ ਜਿਹੜੇ ਹੱਥਾਂ ਦੇ ਨਾਲ ਇਹ ਘਿਨਾਉਣੀ ਹਰਕਤ ਕੀਤੀ ਆ, ਅਗਾਂਹ ਕੋਈ ਇਹੋ ਜਿਹਾ ਸੋਚ ਵੀ ਨਾ ਰੱਖ ਸਕੇ।
ਤੁਹਾਨੂੰ ਕੀ ਲੱਗਦਾ, ਕੋਈ ਇਹ ਰਾਜਨੀਤੀ ਤੋਂ ਪ੍ਰੇਰਿਤ ਤਾਂ ਨਹੀਂ ਹੈ ਕੋਈ ਘਟਨਾ ਜਿਹੜੀ ਹੈ ਜੀ?
ਦੇਖੋ ਜੀ, ਇਹ ਏਜੰਸੀਆਂ ਹੁੰਦੀਆਂ ਬਾਹਰ ਦੀਆਂ ਜਿਹੜੀਆਂ ਕੰਮ ਕਰਵਾ ਰਹੀਆਂ, ਕਿਉਂਕਿ ਉਹ ਬੰਦਾ ਦੁਬਈ ਦੇ ਵਿੱਚ ਰਿਹਾ ਵਾ, ਦੁਬਈ 'ਚੋਂ ਆਣ ਕੇ ਇਹ ਕੰਮ ਹੋਇਆ ਵਾ। ਇਹ ਬਾਹਰ ਦੀਆਂ ਕੋਈ ਏਜੰਸੀਆਂ ਹੋ ਸਕਦੀਆਂ ਜਿਹੜੀਆਂ ਸ਼ਰਾਰਤੀ ਅਨਸਰ ਨੂੰ ਲੈ ਕੇ ਇਹੋ ਜਿਹੀ ਘਿਨਾਉਣੀ ਹਰਕਤ ਕੀਤੀ।
ਪ੍ਰਧਾਨ ਜੀ, ਰੋਸ ਪ੍ਰਦਰਸ਼ਨ ਬਾਰੇ ਦੱਸੋ ਕੀ ਹੈ ਜੀ ਆਪਣੀ ਮੰਗ ਜੀ?
ਜੈ ਭੀਮ, ਜੈ ਭਾਰਤ। ਇਹ ਤੇ ਬਹੁਤ ਹੀ ਮਾੜਾ ਜੋ ਵੀ ਹੋਇਆ, ਇਹ ਬਹੁਤ ਹੀ ਮਾੜਾ ਅਨਸਰ ਹੋਇਆ ਵਾ। ਜੋ ਵੀ ਇਹਨਾਂ ਫੋਟੋ ਨਾਲ ਬੇਅਦਬੀ ਕੀਤੀ ਆ, ਇਹ ਹੋਣਾ ਨਹੀਂ ਚਾਹੀਦਾ ਸੀ। ਇਹ ਬਾਹਰ ਦੀਆਂ ਏਜੰਸੀਆਂ ਕਰਾਉਣ ਡੀਆਂ ਵਾ। ਇਹਨਾਂ ਨੂੰ ਉਹਨਾਂ ਦੀ ਪਹੁੰਚਾਣ ਹੋ ਕੇ ਕਾਨੂੰਨੀ ਤੌਰ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਵੀ ਇਸ ਮਕਸਦ ਪਿੱਛੇ ਕਿਹਦਾ ਹੱਥ ਹੈ, ਜੋ ਕਿ ਇਹ ਕੰਮ ਕਰਨ ਦੇ ਵਿੱਚ ਕਿਸੇ ਏਜੰਸੀ ਦਾ ਹੱਥ ਆ। ਇਹ ਇਕੱਲੇ ਆਦਮੀ ਦਾ ਕੋਈ ਕੰਮ ਨਹੀਂ ਆ। ਉਹਨੂੰ ਹਥੌੜਾ ਕਿਹਨੇ ਦਿੱਤਾ, ਪੌੜੀ ਕਿਹਨੇ ਦਿੱਤੀ, ਅੱਗ ਲਾਉਣ ਦਾ ਕੰਮ ਕਿਹਨੇ ਕੀਤਾ? ਇਹ ਇਕੱਲਾ ਇਨਸਾਨ ਕੋਈ ਨਹੀਂ ਕਰ ਸਕਦਾ। ਬਾਬਾ ਸਾਹਿਬ ਨੇ ਇਕੱਲਾ ਐਸਸੀ ਸਮਾਜ ਨੂੰ ਸਹੂਲਤਾਂ ਨਹੀਂ ਦਿੱਤੀਆਂ। ਜੋ ਵੀ ਸਮਾਜ ਦੇ ਦੱਬੇ ਕੁਚਲੇ ਲੋਕ, ਜਿਸ ਤਰ੍ਹਾਂ ਕਿ ਇਸਤਰੀਆਂ ਹੋ ਗਈਆਂ, ਪਹਿਲੋਂ ਇਸਤਰੀਆਂ ਨੂੰ ਅੱਗ ਲਾਈ ਜਾਂਦੀ ਸੀ, ਜਿਸ ਦਾ ਪਤੀ ਦੀ ਡੈਥ ਹੋ ਜਾਂਦੀ, ਉਹਨਾਂ ਨੂੰ ਵੀ ਅਧਿਕਾਰ ਦਵਾਇਆ। ਉਹਦੇ ਵਿੱਚ ਹਰ ਇੱਕ ਸਮਾਜ ਦੀ ਇਸਤਰੀ ਆ ਜਾਂਦੀ ਸੀ, ਜੋ ਕਿ ਇਕੱਲੀ ਐਸਸੀ ਸਮਾਜ ਦੀ ਨਹੀਂ, ਜਿੰਨੇ ਵੀ ਦੱਬੇ ਕੁਚਲੇ ਲੋਕ ਸੀ, ਬਾਬਾ ਸਾਹਿਬ ਨੇ ਹਰ ਇੱਕ ਨੂੰ ਸਹੂਲਤ ਦਵਾਈ ਆ। ਇਸ ਲਈ ਇਕੱਲਾ ਐਸਸੀ ਸਮਾਜ ਦਾ ਨਹੀਂ, ਹਰ ਇੱਕ ਸਮਾਜ ਦਾ ਇਹਦੇ ਵਿੱਚ ਯੋਗਦਾਨ ਬਣਦਾ ਏ ਕਿ ਵੱਧ ਚੜ੍ਹ ਕੇ ਇਸ ਰੋਸ ਧਰਨੇ ਦੇ ਵਿੱਚ ਆਪੋ ਆਪਣਾ ਯੋਗਦਾਨ ਪਾਵੇ ਅਤੇ ਇਸ ਰੋਸ ਧਰਨੇ ਨੂੰ ਸਫਲ ਬਣਾਵੇ, ਕਿਉਂਕਿ ਇਹ ਰੋਸ ਧਰਨਾ ਸਫਲ ਹੋਣ ਦੇ ਨਾਲ ਹਰ ਇੱਕ ਧਰਮ ਵਾਲੇ ਨੂੰ, ਅੱਜ ਸਾਡੇ ਧਰਮ ਸਾਡਾ ਨਹੀਂ ਮਤਲਬ ਸਾਂਝਾ, ਜੇ ਅੱਜ ਇਹਨੂੰ ਉਹ ਠੇਸ ਲੱਗੀ ਆ, ਕੱਲ੍ਹ ਨੂੰ ਹੋਰ ਧਰਮ ਦੀ ਵੀ ਵਾਰੀ ਆ ਸਕਦੀ ਆ। ਹੋਰ ਧਰਮਾਂ ਦੀਆਂ ਵੀ ਆ, ਚੌਂਕਾਂ 'ਚ ਫੋਟੋਆਂ ਲੱਗੀਆਂ ਵਾ, ਉਹਨਾਂ ਨਾਲ ਵੀ ਛੇੜਖਾਨੀ ਹੋ ਸਕਦੀ ਆ। ਇਹ ਪਹਿਲੋਂ ਕਿਸਾਨਾਂ ਨੂੰ ਛੇੜਿਆ, ਫਿਰ ਉਸ ਤੋਂ ਬਾਅਦ ਐਸਸੀ ਸਮਾਜ ਨੂੰ, ਹੋ ਸਕਦਾ ਇਸ ਤੋਂ ਬਾਅਦ ਹਿੰਦੂ ਸਮਾਜ ਟਾਰਗੇਟ ਹੋਵੇ, ਕਿਉਂਕਿ ਇਹਦੇ ਵਿੱਚ ਸਰਾਸਰ ਬਾਹਰਲੇ ਏਜੰਸੀਆਂ ਦੀ ਸਾਜ਼ਿਸ਼ ਆ ਕਿ ਇਹਨਾਂ ਲੋਕਾਂ ਨੂੰ ਆਪਸ ਦੇ ਵਿੱਚ ਹੀ ਲੜਾ ਲੜਾ ਕੇ ਮਾਰਿਆ ਜਾਵੇ। ਤੇ ਇਹ ਸਮਾਜ ਜਿਹੜੇ ਆ, ਜਿੰਨੇ ਵੀ ਸਾਡੇ ਲੋਕ ਆ, ਇਹਨਾਂ ਨੂੰ ਏਕਤਾ ਵਿਖਾਉਣੀ ਚਾਹੀਦੀ ਆ ਤੇ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਵਾ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਭਾਰਤ ਸੰਵਿਧਾਨ ਮਿਸ਼ਨ ਪੰਜਾਬ ਪ੍ਰਧਾਨ ਗੋਲਡੀ ਜੀ। ਮੈਂ ਸਾਰੀ ਸੰਗਤਾਂ ਦਾ ਆਇਆਂ ਦਾ ਧੰਨਵਾਦ ਕਰਦਾ। ਬਾਬਾ ਸਾਹਿਬ ਦੀ ਜਿਹੜੀ ਫੋਟੋ ਦੇ ਨਾਲ ਛੇੜਖਾਨੀ ਹੋਈ amritsar 26 ਜਨਵਰੀ ਨੂੰ, ਉਹਦੇ ਰੋਸ ਦੇ ਵਿੱਚ ਅਸੀਂ ਰੋਸ ਮੁਜ਼ਾਹਰਾ ਕਰ ਰਹੇ, ਸਾਰਾ ਸ਼ਹਿਰ ਬੰਦ ਕਰਵਾਇਆ ਵਾ। ਜਿਹੜੇ ਬੰਦੇ ਨੇ ਬਾਬਾ ਸਾਹਿਬ ਦੀ ਫੋਟੋ ਦੇ ਨਾਲ ਗਲਤ ਹਰਕਤ ਕੀਤੀ ਆ, ਅਸੀਂ ਚਾਹੁੰਦੇ ਉਹ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ, ਉਹਨੂੰ ਹੱਥ ਪੈਰ ਵੱਢੇ ਜਾਣ, ਉੱਤੇ ਦੇਸ਼ ਧਰੋਹੀ ਦਾ ਪਰਚਾ ਹੋਵੇ, ਸਮਾਜ ਦੇ ਵਿੱਚ ਪਤਾ ਲੱਗੇ। ਆਉਣ ਵਾਲੀ ਇਲੈਕਸ਼ਨ ਦੇ ਵਿੱਚ ਛੇੜਖਾਨੀ ਇਸ ਕਰਕੇ ਕੀਤੀ ਗਈ ਆ। ਦਲਿਤ ਪਰਿਵਾਰ ਦੀ ਸਭ ਤੋਂ ਜ਼ਿਆਦਾ ਸਾਡੀ ਵੋਟ ਆ, ਜਿਹਦੇ ਵਿੱਚ ਸਾਨੂੰ ਲੜਾ ਲੜਾ ਕੇ ਮਾਰਨ ਦੀ ਕੋਸ਼ਿਸ਼ ਕਰ ਰਹੇ ਆ। ਇਹ ਏਜੰਸੀਆਂ ਦਾ ਹੱਥ ਆ, ਹੋਰ ਕਿਸੇ ਦਾ ਹੱਥ ਨਹੀਂ ਹੈਗਾ, ਕਿਉਂਕਿ 26 ਜਨਵਰੀ ਵਾਲੇ ਨੇ ਪਹਿਰਾ ਦਿਆਂਗੇ ਠੋਕ ਕੇ,
ਬਾਬਾ ਸਾਹਿਬ ਤੇਰੀ ਸੋਚ ਤੇ ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ,
ਬਾਬਾ ਸਾਹਿਬ ਤੇਰੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ।
ਤੁਸੀਂ ਦੇਖ ਰਹੇ ਹੋ ਬੀਬੀਸੀ International Radio। Video share ਕਰੋ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਤੇ ਸਾਡਾ YouTube channel subscribe ਜ਼ਰੂਰ ਕਰ ਲੈਣਾ ਜੀ।